ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਤਾ ਚੱਕ ਰਹੇ ਹਾਂ ਰੇਹ ਸਪਰੇਅ ਵਾਲੀ ਦੁਕਾਨ ਤੋਂ। ਆਹ ਡੱਬੇ ਦੇ ਕੁਛ ਤਾਂ ਆਪਾਂ ਚੇਪੀਆਂ ਇਹਨਾਂ ਡੱਬਿਆਂ ਤੋਂ ਲਾਹ ਲਈਆਂ। ਹੁਣ ਜਿਹੜਾ ਰਹਿ ਗਿਆ ਮਾਲ, ਇਹਦੇ ਉੱਤੋਂ ਆਪਾਂ ਚੇਪੀਆਂ ਲਾਹ ਕੇ ਇੱਕ ਸਾਈਡ ਤੇ ਧਰੀ ਜਾਂਦੇ ਹੈਗੇ। ਇਸ ਸਾਈਡ ਤੇ ਧਰ ਕੇ ਉਸ ਤੋਂ ਬਾਅਦ ਆਪਾਂ ਸਾਰੇ ਗੱਤੇ ਦੇ ਬੰਨਾਂਗੇ ਪਲੰਦੇ ਤੇ ਫਿਰ ਇਹ ਪਰਸੱਤੀ ਤੋਂ ਆਪਾਂ ਗੱਤਾ ਲਾਹਾਂਗੇ ਥੱਲੇ। ਇੰਨੇ ਨੂੰ ਬਾਈ ਲੈ ਕੇ ਆ ਗਿਆ ਚਾਹ, ਫਿਰ ਆਪਾਂ ਨੇ ਪੀਤੀ ਚਾਹ। ਚਾਹ ਪੀ ਕੇ ਆ ਜਿਹੜੇ ਰਹਿ ਗਏ ਡੱਬੇ ਫਿਰ ਆਪਾਂ ਭੰਨਾਂਗੇ। ਟਾਈਮ ਹੋ ਗਿਆ ਸੀਗਾ ਆਪਣਾ ਗਿਆਰਾਂ, ਸਾਢੇ ਗਿਆਰਾਂ ਦਾ ਟਾਈਮ ਸੀਗਾ। ਉਸ ਤੋਂ ਬਾਅਦ ਆਪਾਂ ਪੀ ਕੇ ਚਾਹ ਦੁਬਾਰਾ ਲੱਗ ਗਏ ਗੱਤਾ ਭੰਨਣਾ। ਇਹ ਆਪਾਂ ਗੱਤਾ ਇਹਨਾਂ ਦਾ ਪੰਦਰਾਂ ਕੁ ਦਿਨ ਪਹਿਲਾਂ ਚੱਕਿਆ ਸੀਗਾ ਤੇ ਹੁਣ ਦੁਬਾਰਾ ਅੱਜ ਚੱਕ ਰਹੇ ਹਾਂ। ਇਹ ਗੱਤਾ ਆਪਾਂ ਨੂੰ ਘੱਟ ਤੋਂ ਘੱਟ ਦਸ ਬਾਰਾਂ ਸਾਲਾਂ ਤੋਂ ਲਗਾਤਾਰ ਚੁਕਾ ਰਹੇ ਨੇ। ਇਹ ਵੀ ਆਪਣੇ ਪੱਕੇ ਗਾਹਕ ਨੇਗੇ ਤੇ ਆਪਣੀ ਦੁਕਾਨ ਦੇ ਗਵਾਂਢੀ ਵੀ ਨੇਗੇ। ਫਿਰ ਆਪਾਂ ਸਾਰੇ ਡੱਬੇ ਲਏ ਭੰਨ, ਭੰਨ ਕੇ ਮਾਲ ਦਾ ਕਰ ਲਿਆ ਹੁਣ ਆਪਾਂ ਨੇ ਵਜਨ। ਵਜਨ ਕਰਕੇ ਮਾਲ ਹੋ ਗਿਆ ਜੀ ਇੱਕ ਕੁਆਂਟਲ ਸੱਤ ਕਿੱਲੋ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਆਪਾਂ ਜੋ ਆਪਦਾ ਕੰਮ ਕਾਰ ਕਰਦੇ ਹਾਂ, ਉਹਦੀ ਵੀਡੀਓ ਬਣਾ ਕੇ ਹੀ ਪਾਉਂਦੇ ਹੁੰਦੇ ਹਾਂ।